ਸੁਪਨਾ ਹਰ ਇੱਕ ਨੂੰ ਆਉਂਦਾ ਹੈ, ਅਮੀਰ ਕੀ, ਗਰੀਬ ਕੀ। ਜੇ ਕੋਈ ਗਰੀਬ ਹੈ ਨਾ, ਤਾਂ ਉਹਨੂੰ ਸੁਪਨਾ ਬਾਦਸ਼ਾਹ ਬਣਨ ਦਾ ਆਉਂਦਾ ਹੈ, ਗਰੀਬੀ ਦਾ ਨਹੀਂ ਆਉਂਦਾ। ਬਾਣੀ ਕਹਿੰਦੀ, ਜਿਉ ਸੁਪਨੇ ਹੋਇ ਬੈਸਤ ਰਾਜਾ। ਸੁਪਨੇ ਦੇ ਵਿੱਚ ਬਾਦਸ਼ਾਹ ਬਣ ਗਿਆ ਜੀ, ਰਿਐਲਿਟੀ ਵਿੱਚ ਨਹੀਂ ਬਣ ਸਕਿਆ, ਤਾਂ ਸੁਪਨੇ ਵਿੱਚ ਬਾਦਸ਼ਾਹ ਬਣ ਗਿਆ। ਪਰ ਗੁਰੂ ਪਾਤਸ਼ਾਹ ਕਹਿੰਦੇ, ਜੋ ਸੱਚ ਹੈ ਉਹ ਤਾਂ ਸੱਚ ਹੀ ਹੈ। ਨੇਤਰ ਪਸਾਰੇ, ਅੱਖ ਖੁੱਲਦੀ ਹੈ ਉਹਦੀ, ਤਾਂ ਨਿਰਾਰਥ ਕਾਜਾ। ਉਹਦਾ ਉਹ ਜਿਹੜਾ ਸਲਤਨਤ ਬਣੀ, ਉਹਦੀ ਜਿਹੜੀ ਹਕੂਮਤ ਬਣੀ, ਉਹ ਸਾਰੀ ਇੱਕ ਪਲ ਦੇ ਵਿੱਚ, ਛਿਨ ਭੰਗਰ ਜਿਹਨੂੰ ਬਾਣੀ ਕਹਿੰਦੀ ਹੈ, ਖਤਮ ਹੋ ਗਈ। ਤੇ ਬਾਦਸ਼ਾਹ ਨੂੰ ਕਈ ਵਾਰੀ ਸੁਪਨਾ ਮੰਗਤੇ ਦਾ ਆ ਜਾਂਦਾ ਕਿ ਰਾਜਾ ਜਿਹੜਾ ਜਨਕ ਸੀਗਾ, ਸਿੰਘਾਸਨ ਤੇ ਬੈਠਾ ਬੈਠਾ ਉਹਦੀ ਚੌਂਦੀ ਲੱਗੀ। ਚੌਂਦੀ ਕਹਿੰਦੇ ਜਿਹਦੀ ਆਪਾਂ ਇੱਕ ਮਿੰਟ, ਡੇਢ ਮਿੰਟ ਦੀ ਅੱਖ ਲੱਗ ਜਾਂਦੀ। ਕਈ ਵਾਰੀ ਆਪਾਂ ਬਹੁਤ ਜ਼ਿਆਦਾ ਟਾਇਰਡ ਹੋ ਜਾਂਦੇ ਆ ਤੇ ਕੁਰਸੀ ਤੇ ਬੈਠਾ ਦਫ਼ਤਰ ਵਿੱਚ ਵੀ ਅੱਖ ਲੱਗ ਜਾਂਦੀ, ਕੰਮ ਕਾਜ ਕਰਦਿਆਂ ਲੱਗ ਜਾਂਦੀ, ਉਹਨੂੰ ਕਹਿੰਦੇ ਚੌਂਦੀ ਲੱਗ ਗਈ। ਤਾਂ ਉਹ ਜਿਹੜੀ ਚੌਂਦੀ ਲੱਗੀ ਨਾ ਬਾਦਸ਼ਾਹ ਨੂੰ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਉਹ ਬਾਦਸ਼ਾਹ ਹੈ ਤੇ ਬਣ ਗਿਆ ਭਿਖਾਰੀ। ਤੇ ਰਵਿਦਾਸ ਜੀ ਵੀ ਕਹਿੰਦੇ, ਰਾਜਾ ਜਦੋਂ ਸੁਪਨੇ ਦੇ ਵਿੱਚ ਭਿਖਾਰੀ ਬਣ ਗਿਆ ਨਾ, ਉਹਦੀ ਅੱਖ ਖੁੱਲੀ ਤੇ ਬੜਾ ਘਬਰਾਇਆ, ਪਸੀਨੇ ਪਸੀਨੇ ਹੋ ਗਿਆ, ਸਿੰਘਾਸਨ ਤੇ ਬੈਠਾ। ਉਹਨੇ ਸਭਾ ਬੁਲਾ ਲਈ ਜੀ, ਆਪਣੇ ਸਲਾਹਕਾਰਾਂ ਨੂੰ ਪੁੱਛਿਆ, ਇਹ ਸੱਚ ਹੈ ਕਿ ਉਹ ਸੱਚ ਹੈ? ਬੜਿਆਂ ਨੇ, ਸਲਾਹਕਾਰਾਂ ਨੇ ਬੜੇ ਬੜੇ ਯਤਨ ਕੀਤੇ। ਅਸ਼ਟਵਕਰ ਮੁਨੀ ਫਿਰ ਆਇਆ। ਉਹਨੇ ਜਦੋਂ ਆਣ ਕੇ ਤਜਰਬਾ ਸਾਂਝਾ ਕੀਤਾ, ਆਉਂਦੇ ਹੀ ਬਾਦਸ਼ਾਹ ਨੂੰ ਕਹਿੰਦਾ ਕਹਿੰਦਾ ਮੈਂ ਤੈਨੂੰ ਗਿਆਨ ਦੇਣਾ ਹੈ। ਉਹ ਕਹਿੰਦਾ, ਪਹਿਲਾਂ ਤਾਂ ਤੇਰਾ ਸਰੀਰ ਦੇਖ, ਤੇਰੀਆਂ ਲੱਤਾਂ ਡਿੰਗੀਆਂ ਨੇ, ਬਾਹਾਂ ਵਿੰਗੀਆਂ ਨੇ, ਅੱਖਾਂ 'ਚ ਟੀਰ ਹੈ, ਤੇਰੇ ਬੁੱਲ ਖੰਡੇ ਨੇ। ਅਸ਼ਟਵਕਰੀ ਕਹਿੰਦੇ ਤਾਂ ਸੀ ਉਹਨੂੰ। ਉਹਦਾ ਸਾਰਾ ਸਰੀਰ ਵਿੰਗਾ ਤੜਿੰਗਾ ਸੀ, ਬੇਢੰਗਾ ਸੀ। ਪਹਿਰੇਦਾਰਾਂ ਨੇ ਰੋਕ ਲਿਆ ਪਹਿਲਾਂ ਤਾਂ। ਕਹਿੰਦਾ, ਹਵਾ ਜਿਹੜੀ ਹੈ ਉਹਦਾ ਕੋਈ ਰੂਪ ਨਹੀਂ ਹੁੰਦਾ, ਉਹ ਕਿਸੇ ਸਿਲੰਡਰ ਦੇ ਵਿੱਚ ਸ਼ਕਲ ਲੈ ਸਕਦੀ ਹੈ, ਸ਼ੇਪ ਲੈ ਸਕਦੀ ਹੈ। ਪਾਣੀ ਦਾ ਕੋਈ, ਕਹਿੰਦਾ, ਜਿਹੜਾ ਉਹਦੀ ਸ਼ੇਪ ਨਹੀਂ ਹੁੰਦੀ, ਉਹਨੂੰ ਤੁਸੀਂ ਗਲਾਸ ਵਿੱਚ ਪਾ ਲਓ, ਬਾਟੇ 'ਚ ਪਾ ਲਓ, ਗੜਵੇ 'ਚ ਪਾ ਲਓ, ਘੜੇ 'ਚ ਪਾ ਲਓ, ਉਸੇ ਤਰ੍ਹਾਂ ਦੀ ਸ਼ੇਪ, ਸ਼ਕਲ ਅਖਤਿਆਰ ਕਰ ਲੈਂਦਾ। ਇਸੇ ਤਰ੍ਹਾਂ ਗਿਆਨ ਦੀ ਕੋਈ ਗਿਆਨ ਦੀ ਕੋਈ ਸ਼ਕਲ ਨਹੀਂ ਹੁੰਦੀ। ਤੁਸੀਂ ਮੇਰੀ ਸ਼ਕਲ ਨੂੰ ਦੇਖ ਰਹੇ ਆ। ਤੇ ਜਦੋਂ ਰਾਜੇ ਜਨਕ ਨੂੰ ਉਹਨੇ ਸਵਾਲ ਦਾ ਉੱਤਰ ਦਿੱਤਾ, ਕਹਿੰਦਾ ਇਹ ਵੀ ਸੱਚ ਹੈ ਤੇ ਉਹ ਵੀ ਸੱਚ ਹੈ। ਕਹਿੰਦਾ, ਤੈਨੂੰ ਕਿੱਦਾਂ ਪਤਾ ਲੱਗਿਆ? ਕਹਿੰਦਾ, ਤੈਨੂੰ ਸੁਪਨਾ ਆਇਆ ਸੀ ਨਾ, ਤੈਨੂੰ ਸੁਪਨਾ ਆਇਆ ਸੀ। ਕਹਿੰਦਾ ਵੀ ਸੱਚ ਹੈ। ਕਹਿੰਦਾ, ਤੈਨੂੰ ਸੁਪਨਾ ਆਇਆ ਸੀ ਨਾ, ਤੇ ਸੁਪਨੇ ਤੂੰ ਭਿਖਾਰੀ ਬਣਿਆ, ਬਿਲਕੁਲ ਸੱਚੀ ਗੱਲ ਹੈ। ਕਹਿੰਦਾ, ਹਾਂ, ਬਿਲਕੁਲ ਸੱਚੀ ਗੱਲ ਹੈ।
ਤੇ ਕਹਿੰਦਾ ਤੂੰ ਇੱਥੇ ਬਾਦਸ਼ਾਹ ਬਣਿਆ ਬੈਠਾ ਹੈ, ਅਸਲ ਵਿੱਚ ਤੂੰ ਬਾਦਸ਼ਾਹ, ਇਹ ਗੱਲ ਤਾਂ ਸੱਚੀ ਹੈ ਨਾ? ਕਹਿੰਦਾ ਹਾਂ ਸੱਚੀ ਹੈ। ਕਹਿੰਦਾ ਦੋਨੋਂ ਹੀ ਗੱਲਾਂ ਸੱਚੀਆਂ। ਇਹ ਤਾਂ ਤੇਰੇ ਸਵਾਲ ਦਾ ਜਵਾਬ ਹੈ। ਹੁਣ ਤੂੰ ਜੇ ਰੂਹਾਨੀਅਤ ਦੀ ਗੱਲ ਕਰਦਾ, ਹੁਣ ਆਹ ਰੂਹਾਨੀਅਤ ਦਾ ਆਨਸਰ ਦੇਖੋ। ਪਹਿਲਾਂ ਉਹਨੇ ਉਹਦਾ ਸਵਾਲ ਦਾ ਉੱਤਰ ਦਿੱਤਾ। ਕਹਿੰਦਾ ਹੁਣ ਰੂਹਾਨੀਅਤ ਇਹ ਕਹਿੰਦੀ ਹੈ ਉਹ ਵੀ ਝੂਠ ਹੈ ਤੇ ਇਹ ਵੀ ਝੂਠ ਹੈ। ਉਹ ਕਹਿੰਦਾ ਇਹ ਕਿੱਦਾਂ ਹੋ ਸਕਦਾ, ਇੱਕ ਸਵਾਲ ਦੇ ਦੋ ਉੱਤਰ ਕਿਵੇਂ ਹੋ ਸਕਦੇ ਆ? ਕਹਿੰਦਾ ਹੋ ਸਕਦੇ ਆ। ਕਹਿੰਦਾ ਉਹ ਤੇਰੇ ਸਵਾਲ ਦਾ ਉੱਤਰ ਸੀਗਾ, ਉਹ ਤੇਰੇ ਨਾਲ ਵਾਪਰੀ ਹੋਈ ਘਟਨਾ ਦਾ ਉੱਤਰ ਸੀਗਾ, ਪਰ ਸੱਚਾਈ ਇਹ ਨਹੀਂ ਹੈਗੀ, ਸੱਚਾਈ ਕੁਛ ਹੋਰ ਹੈ, ਰੂਹਾਨੀਅਤ ਕੁਛ ਹੋਰ ਹੈ। ਕਹਿੰਦਾ ਵੀ ਜਿਹੜਾ ਤੈਨੂੰ ਸੁਪਨਾ ਆਇਆ ਸੀ, ਤੂੰ ਭਿਖਾਰੀ ਤਾਂ ਨਹੀਂ ਨਾ ਹੈਗਾ, ਇਹ ਤਾਂ ਗੱਲ ਝੂਠ ਹੈ, ਤੂੰ ਭਿਖਾਰੀ ਤਾਂ ਹੈ ਹੀ ਨਹੀਂ। ਕਹਿੰਦਾ ਹਾਂ ਬਿਲਕੁਲ ਸੱਚੀ ਗੱਲ, ਮੈਂ ਭਿਖਾਰੀ ਨਹੀਂ ਹੈਗਾ। ਕਹਿੰਦਾ ਫਿਰ ਇੱਕ ਗੱਲ ਯਾਦ ਰੱਖੀ, ਆ ਜਿਹੜੇ ਸਿੰਘਾਸਨ ਤੇ ਤੂੰ ਬੈਠਾ ਹੈ, ਇੱਕ ਦਿਨ ਤੇਰੀ ਮੌਤ ਆਏਗੀ, ਤੂੰ ਰਾਜਾ ਵੀ ਨਹੀਂ ਹੋਏਗਾ।